ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਆਪਾਂ ਆਏ ਆ ਬਾਈ ਕੋਲੇ, ਅੰਮ੍ਰਿਤ ਕੋਲੇ ਫੀਡ ਕਰਾਉਣ ਬਾਈ। ਸੋਨੂੰ ਯਾਰ ਜਿਹੜੀਆਂ ਆਪਾਂ ਫੀਡ ਦੇ ਵਿੱਚ ਹੈ ਨਾ, ਬਹੁਤ ਵੀਰਾਂ ਦੇ ਇਹ ਚੀਜ਼ ਦੇ ਫੋਨ ਆਉਂਦੇ ਨੇ ਵੀ ਬਾਈ ਯਾਰ ਤੁਸੀਂ ਇਹਨਾਂ ਨੂੰ ਕੀ ਫੀਡ ਪਾਉਣੇ ਹੋ ਯਾਰ, ਹਨਾ। ਹਰ ਇੱਕ ਵੀਰ ਇਹੀ ਗੱਲ ਦੀ ਮੰਗ ਕਰਦਾ। ਤੁਹਾਨੂੰ ਆਹ ਦੇਖੋ ਬਾਈ, ਇਹਦਾ ਪਹਿਲਾਂ ਤਾਂ ਕੁਆਲਿਟੀ ਚੈੱਕ ਕਰਾਉਣੇ ਆ ਖੰਡੇ ਦੀ। ਆਹ ਦੇਖੋ ਬਾਈ, ਇਹ ਕੀ ਹੈ ਬਾਈ? ਇਹ ਸੋਲੇ ਨੇ ਜਮਾ ਬਰੀਕ ਕੀਤੇ ਹੋਏ ਬਾਈ, ਜਿਵੇਂ ਦਲੀਆ ਹੁੰਦਾ ਇਸ ਲੋਟ। ਆਹ ਦੇਖੋ ਬਾਈ, ਪੂਰੀ ਘੈਂਟ ਕੁਆਲਿਟੀ ਹੈ ਯਾਰ, ਜਮਾ ਸਿਰੇ ਦੀ ਕੁਆਲਿਟੀ। ਬਾਕੀ ਆਹ ਆ ਗਈ ਵੀਰੇ ਸੋਇਆਬੀਨ ਦੀ ਖਲ, ਇਹਦੀ ਵੀ ਕੁਆਲਿਟੀ ਕਰੋ ਚੈੱਕ। ਤੇ ਆ ਗਏ ਬਾਈ ਇੱਕ ਵੜੇਵੇਂ। ਵੜੇਵੇਂ ਤੁਹਾਨੂੰ ਇੱਧਰ ਚੈੱਕ ਕਰਾ ਦਿੰਨੇ ਆ ਬਾਈ। ਅੱਧੇ ਆਪਾਂ ਇੱਧਰ ਦੀ ਪਾਵਾਂਗੇ, ਅੱਧੇ ਸਿੱਧਾ ਪਾ ਦਿੰਨੇ ਆ ਬਾਈ। ਜਦੋਂ ਪਸ਼ੂ ਦੇ ਆਉਂਦਾ ਨਾ ਇਹ ਜਾੜ ਹੇਠ, ਸਵਾਦ ਹੀ ਕੁਛ ਵੱਖਰਾ ਬਣ ਜਾਂਦਾ ਬਾਈ। ਆਹ ਦੇਖੋ।
ਆਹ ਸੋਇਆ ਚੂਰੀ ਦੀ ਕੁਆਲਿਟੀ ਦੇਖ ਬਾਈ। ਇਹਦੇ ਵਿੱਚ ਟੁੱਟ ਹੋਊਗੀ, ਜੇ ਨਾ ਹੋਵੇ ਜ਼ਿੰਮੇਵਾਰੀਆਂ ਨੇ।
ਆਹ ਦੇਖੋ ਬਾਈ।
ਸੋਇਆਬੀਨ ਦੀ ਚੂਰੀ ਚ ਟੁੱਟ ਨਹੀਂ ਆਉਂਦੀ।
ਸੋਇਆਬੀਨ ਦਾ ਸਿਰਕਾ ਆ ਗਿਆ ਬਾਈ ਇਹ।
ਹਾਂ ਹਾਂ ਹਾਂ
ਸੋਇਆਬੀਨ ਦਾ ਸਿਰਕਾ ਤੇ ਇਹਦੇ ਵਿੱਚ ਵੀ ਬਾਈ ਕਹਿੰਦਾ ਟੁੱਟ ਆਊਗੀ।
ਟੁੱਟ ਆਊ ਸੋਇਆਬੀਨ ਦੀ।
ਆਹ ਦੇਖੋ ਬਾਈ, ਕਰੋ।
ਜੇ ਨਾ
ਬਾਈ ਯਾਰ ਸਮਾਨ ਦੀ ਤਾਂ ਯਾਰ ਇੰਨੀ ਘੈਂਟ ਕੁਆਲਿਟੀ ਹੈ ਨਾ ਯਾਰ, ਕਿਆ ਬਾਤ ਹੀ ਹੈ ਬਾਈ ਯਾਰ। ਬਹੁਤ ਟਾਈਮ ਹੋ ਗਿਆ ਆਪਾਂ ਨੂੰ ਆਉਂਦਿਆਂ ਨੂੰ ਬਾਈ। ਭਾਵੇਂ ਫੋਨ ਕਰ ਦਈਏ ਤਾਂ ਵੀ ਆਪਣੀ ਫੀਡ ਕੱਢ ਦਿੰਦੇ ਨੇ ਯਾਰ, ਜੇ ਜਾਂਦੇ ਆ ਬਾਈ ਤਾਂ ਵੀ ਉਹੀ ਗੱਲ ਆ ਯਾਰ। ਘੱਟੋ ਘੱਟ ਬਾਈ ਉਹ ਸਾਰੇ ਦਿਨ ਦਾ ਉਹ ਕਰਕੇ ਆਉਣਾ ਪੈਂਦਾ, ਜਦੋਂ ਮਰਜ਼ੀ ਆ ਜਾਓ। ਤੁਹਾਨੂੰ ਇੱਥੇ ਬਾਈ 10-12 ਸਾਧਨ ਖੜੇ ਮਿਲਣਗੇ, ਟਰੈਕਟਰ, ਗੱਡੀਆਂ ਤੇ ਹੋਰ। ਬਾਈ ਦਾ ਬਹੁਤ ਘੈਂਟ ਕੰਮ ਆ ਯਾਰ। ਇਹ ਬਾਈ ਦੱਸ ਕੇ ਹਟਿਆ, ਕਹਿੰਦਾ ਕੱਲ ਸ਼ਾਮ ਨੂੰ ਆਇਆ ਸੀ ਬਾਈ ਭੈਣੀ ਤੋਂ, ਕਹਿੰਦਾ ਵੀਡੀਓ ਦੇਖ ਕੇ ਆਇਆ ਸੀ ਕਹਿੰਦਾ। ਤੇ ਬਾਕੀ ਬਾਈ ਦੀ ਜਿਹੜੀ ਸਮਾਨ ਦੀ ਕੁਆਲਿਟੀ ਹੁੰਦੀ ਹੈ ਬਾਈ, ਉਹਦਾ ਕਰਕੇ ਆਉਂਦਾ ਅਗਲਾ ਏਡੀ ਦੂਰੋਂ। ਰੇਟ ਦਾ, ਕੁਆਲਿਟੀ ਦਾ ਪੂਰਾ ਚੈਲੰਜ ਅੰਮ੍ਰਿਤ ਬਾਈ ਆਪਣਾ।
ਬਾਈ ਹਾਂ, ਫੁੱਲ ਵੱਡਾ ਫੁੱਲ ਚੈਲੰਜ ਆ ਯਾਰ।
ਠੀਕ ਆ ਬਾਈ।
ਇੱਕ ਵਾਰੀ ਪਹੁੰਚ ਕੇ ਦੇਖ ਲਓ, ਆਪੇ ਪਤਾ ਲੱਗ ਜਾਊ ਬਾਈ ਨੂੰ।
ਹਾਂ।
ਵੀ ਇੱਕ ਵਾਰੀ ਜਦੋਂ ਆਉਂਦੀ ਨਹੀਂ ਜਨਾ ਉਹਨਾਂ ਕੀ ਪਤਾ ਲੱਗੂ ਬੰਦੇ ਨੂੰ। ਵੀ ਜਦੋਂ ਇੱਕ ਵਾਰੀ ਆ ਗਿਆ, ਜੇ ਉਹ ਨਿੰਦ ਗਿਆ ਤਾਂ ਆਪਾਂ ਦੇਣਦਾਰ ਹੋਵਾਂਗੇ।
ਠੀਕ ਆ ਬਾਈ। ਬਸ ਠੀਕ ਆ ਬਾਈ।
ਕੁਆਲਿਟੀ ਬਾਈ।
ਬਾਕੀ ਬਾਈ ਜਿਹੜੀ ਉਹ ਖੜਾ ਅੰਕਲ ਇੱਧਰ ਆਟੇ ਵਾਲਾ, ਇਹ ਆਟਾ ਕੱਢਦਾ ਹੁੰਦਾ, ਆਹ ਖੜਾ ਪਰਨੇ ਵਾਲਾ। ਹਾਂ ਬਾਈ, ਇਹਦੀ ਯਾਰ ਆਟੇ ਦੀ ਕੁਆਲਿਟੀ ਮਾਤਾ ਵਰਗੀਆਂ ਮੰਨ ਗਈਆਂ ਬਾਈ, ਕਹਿੰਦੇ ਇਹੋ ਜਿਹਾ ਆਟਾ ਨਹੀਂ ਕਦੇ ਦੇਖਿਆ, ਬਹੁਤ ਘੈਂਟ ਆਟਾ ਪੀਂਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਆਟਾ ਜਮਾ ਇੱਕ ਨੰਬਰ ਹੁੰਦਾ ਜਮਾ।
ਠੀਕ ਆ ਬਾਈ, ਠੀਕ।
ਸਾਡੇ ਪਿੰਡ 'ਚ ਬਹੁਤ ਘਰ ਆਉਂਦੇ ਨੇ ਤੁਹਾਡੇ ਕੋਲੇ।
ਹਾਂ ਜੀ।
ਜਮਾ ਸਿਰਾ ਆਟਾ ਹੁੰਦਾ ਯਾਰ, ਕਹਿੰਦੇ ਵੀ ਇਹੋ ਜਿਹਾ ਆਟਾ ਦੇਖਿਆ ਨਹੀਂ ਹੈਗਾ।
ਠੀਕ ਆ ਜੀ।
ਬਾਕੀ ਹੋਰ ਵੀ ਬਾਈ ਬਹੁਤ ਫੀਡ ਦੀਆਂ ਫੈਕਟਰੀਆਂ 'ਚ ਆਪਾਂ ਪਹਿਲਾਂ ਜਾਂਦੇ ਰਹੇ ਆ, ਹੁਣ ਸਾਨੂੰ 4-5 ਸਾਲ ਹੋ ਗਏ ਤੁਹਾਡੇ ਕੋਲੇ ਆਉਂਦੇ ਨੂੰ ਜੀ। ਸਾਨੂੰ ਤੁਹਾਡਾ ਕੁਆਲਿਟੀ ਤੇ ਬਾਕੀ ਤੁਹਾਡਾ ਕੰਮ ਬਹੁਤ ਪਸੰਦ ਆ ਜੀ।
ਠੀਕ ਆ ਬਾਈ।
ਹਾਂ, ਤੇ ਬਾਕੀ ਤੁਹਾਡਾ ਵੀ ਇਹਦੀ ਬਾਈ ਅੰਕਲ ਦੀ ਡਿਊਟੀ ਇੱਧਰ ਆਟੇ ਦਾਣੇ ਲੇਟੀ ਤੇ ਕਿਸੇ ਵੀ ਵੀਰ ਨੇ। ਤੇ ਇੱਧਰ ਆ ਗਿਆ ਬਾਈ ਫੀਡ ਦਾ ਕੰਮ, ਜਮਾ ਇੱਕ ਨੰਬਰ ਕੰਮ ਆ ਯਾਰ।
ਜਮਾ ਸਿਰਾ। ਆਹ ਕਮਰੇ 'ਚ ਬਾਈ ਨੇ ਲਾਇਆ ਪਿਆ ਏਸੀ ਗਰਮੀਆਂ ਵਾਸਤੇ, ਵੀ ਜੇ ਜਿੰਨਾ ਚਿਰ ਤੁਹਾਡੀ ਵਾਰੀ ਨਹੀਂ ਆਉਂਦੀ ਏਸੀ 16 ਤੇ ਛੱਡੋ, ਮੌਜ ਨਾਲ ਪਏ ਰਹੋ। ਜਦੋਂ ਵਾਰੀ ਆ ਗਈ ਤੁਹਾਨੂੰ ਬੋਲ ਮਾਰਾਂਗੇ, ਉਦੋਂ ਆਪਦੀ ਫੀਡ ਕਰਵਾ ਲਿਓ ਬਾਈ। ਆਹ ਦੇਖ ਬਾਈ, ਆਹ ਲੱਗਿਆ ਹੋਇਆ ਜਿਹੜਾ ਆਪਣਾ ਫੀਡ ਨੂੰ ਸਾਰੀ ਨੂੰ ਰਲਾਉਂਦਾ। ਅੱਧਾ ਆਪਾਂ ਇੱਧਰ ਦੀ ਸਮਾਨ ਭੇਜਦੇ ਆ ਜਿਹੜਾ ਬਰੀਕ ਹੁੰਦਾ, ਬਾਕੀ ਇਹਦੇ ਰਾਹੀਂ ਜਿਵੇਂ ਹੋ ਗਈ ਬਾਈ ਆਪਣੀ ਵੜੇਵਿਆਂ ਦੀ ਖਲ ਹੋ ਗਈ, ਸੋਇਆਬੀਨ ਦੀ ਖਲ, ਉਹ ਕੇਰਾਂ ਇਹਦੇ ਵਿੱਚ ਦੀ ਲੰਘਾ ਕੇ ਇਹਦੇ ਵਿੱਚ ਸਿੱਧੀ ਸਿੱਟ ਦਿੰਦੇ ਨੇ। ਬਾਕੀ ਇਹਦੇ ਵਿੱਚ ਦੀ ਜਾਂਦਾ ਬਾਈ ਸਾਰਾ ਸਮਾਨ। ਆਹ ਸਮਾਨ ਆ ਸਾਰਾ ਇੱਧਰ ਦੀ ਜਾਊਗਾ। ਕੁਆਲਿਟੀ ਬਹੁਤ ਘੈਂਟ ਹੈ ਇਹਨਾਂ ਦੀ, ਸਮਾਨ ਦੀ ਕੁਆਲਿਟੀ ਘੈਂਟ ਆ ਬਾਈ, ਤਾਂ ਹੀ ਫੀਡ ਵਧੀਆ ਬਣਦੀ ਹੈ ਯਾਰ। ਆਹ ਦੇਖੋ, ਫੀਡ ਵੀ ਪੂਰੀ ਸਿਰੇ ਦੀ ਬਣਦੀ ਹੈ ਜਮਾ। ਬਾਕੀ ਆਪਾਂ ਬਾਈ ਦਾ ਲਿਖਾਂਗੇ ਬਾਈ, ਨੰਬਰ ਵੀ ਲਿਖਾਂਗੇ ਸਕਰੀਨ ਤੇ, ਬਾਈ ਨਾਲ ਕਰਿਓ ਸੰਪਰਕ। ਇੱਕ ਵਾਰ ਕੇਰਾਂ ਬਾਈ ਗੱਡੀ ਤੇ ਆ ਕੇ ਥੋੜੀ ਫੀਡ ਕਰਵਾ ਕੇ ਦੇਖ ਲਿਓ, ਜੇ ਤੁਹਾਨੂੰ ਵਧੀਆ ਲੱਗੀ ਤਾਂ ਦੁਬਾਰੇ ਆਇਓ ਬਾਈ, ਨਹੀਂ ਜਮਾ ਨਾ ਆਇਓ। ਆਪਾਂ ਨੂੰ ਪਰ ਇਹਦਾ ਕੰਮ ਬਹੁਤ ਘੈਂਟ ਲੱਗਿਆ ਬਾਈ। ਧੰਨਵਾਦ ਜੀ।